ਈਡੀ ਅਫਸਰ ਦੇ ਤਬਾਦਲੇ ਨਾਲ ਲਟਕੀ ਪੰਜਾਬ ਦੇ ਕੌਮਾਂਤਰੀ ਡਰੱਗ ਰੈਕੇਟ ਕੇਸ ਦੀ ਜਾਂਚ। ਜਗਦੀਸ਼ ਭੋਲਾ ਦੀ ਜ਼ਮਾਨਤ ਤੇ ਫੈਸਲਾ ਲੈਣ ਲਈ ਈਡੀ ਨੇ ਮੰਗਿਆ ਹੋਰ ਸਮਾਂ, ਕਿਹਾ ਨਵੇਂ ਅਫਸਰਾਂ ਨੂੰ ਕੇਸ ਸਮਝਣ ਲਈ ਲੱਗੇਗਾ ਥੋੜਾ ਵਕਤ। ਅਸਿਸਟੈਂਟ ਡਾਇਰੈਕਟਰ ਨਿਰੰਜਨ ਸਿੰਘ ਦੇ ਤਬਾਦਲੇ ਤੋਂ ਬਾਅਦ ਸੰਜੇ ਸ੍ਰੀਨੇਤ ਸੰਭਾਲਣਗੇ ਅਹੁਦਾ। ਕੇਂਦਰ ਦੀ ਸਲਾਹ ਤੇ ਹੀ ਐਮਐਸਜੀ ਕੀਤੀ ਪੰਜਾਬ 'ਚ ਬੈਨ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਐਮਐਸਜੀ ਤੇ ਰੋਕ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਸਿਰ ਮੜ੍ਹੀ। ਕੇਂਦਰ ਸਰਕਾਰ ਨੇ ਹੀ ਸੂਬਾ ਸਰਕਾਰਾਂ ਨੂੰ ਕਦਮ ਚੁੱਕਣ ਲਈ ਕਿਹਾ ਸੀ। ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੀ ਇਹ ਫਿਲਮ ਐਮਐਸਜੀ।
ਸੈਂਟਰ ਨੇ ਸਾਨੂੰ ਲਿਖਿਆ ਤੇ ਲਾ ਐਂਡ ਆਰਡਰ ਦਾ ਖਤਰਾ, ਸਾਡੇ ਇੰਟੈਲੀਜੈਂਸ ਨੇ ਆਖਿਆ ਲਾ ਐਂਡ ਆਰਡਰ ਦਾ ਖਤਰਾ, ਫਿਰ ਅਸੀਂ ਉਹ ਹੈ ਕਿ ਖਤਰੇ ਤੋਂ ਬਚਾਈਏ ਲੋਕਾਂ ਨੂੰ ਕਿ ਕੋਈ ਹੋਰ ਵੇਖੇ।
ਲੁਧਿਆਣਾ ਦੇ ਫੀਲਡਗੰਜ ਕਰੀਮਪੁਰਾ ਬਾਜ਼ਾਰ 'ਚ ਚੱਲਿਆ ਸਰਕਾਰ ਦਾ ਬੁਲਡੋਜ਼ਰ। ਨਜਾਇਜ਼ ਕਬਜ਼ੇ ਤੇ ਚਲਦੀਆਂ 35 ਦੁਕਾਨਾਂ ਢਾਈਆਂ ਗਈਆਂ। ਗੁੱਸੇ 'ਚ ਦੁਕਾਨਦਾਰਾਂ ਨੇ ਕੀਤੀ ਸੜਕ ਜਾਮ। ਮੇਅਰ ਦਾ ਅਧਿਕਾਰੀਆਂ ਖਿਲਾਫ ਕਾਰਵਾਈ ਦਾ ਭਰੋਸਾ। ਦੇਸ਼ ਭਰ ਦੇ ਬੈਂਕ ਕਰਮਚਾਰੀ 21 ਜਨਵਰੀ ਤੋਂ 24 ਜਨਵਰੀ ਤੱਕ ਹੜਤਾਲ ਤੇ। 25 ਜਨਵਰੀ ਨੂੰ ਐਤਵਾਰ ਤੇ ਸੋਮਵਾਰ ਨੂੰ ਗਣਤੰਤਰ ਦਿਵਸ ਕਾਰਨ ਬੈਂਕਾਂ ਦੀ ਛੁੱਟੀ। ਤਨਖਾਹਾਂ 'ਚ ਵਾਧੇ ਦੀ ਮੰਗ ਕਰ ਰਹੇ ਨੇ ਬੈਂਕ ਕਰਮਚਾਰੀ। ਚੰਡੀਗੜ੍ਹ ਦੀ ਸੁਖਨਾ ਝੀਲ ਤੇ ਫਿਰ ਸ਼ੁਰੂ ਹੋਈ ਮਾਰਨਿੰਗ ਵਾਕ। ਬਰਡ ਫਲੂ ਦੇ ਕਾਰਨ 18 ਦਸੰਬਰ ਨੂੰ ਇੱਕ ਮਹੀਨੇ ਲਈ ਬੰਦ ਕਰ ਦਿੱਤੀ ਗਈ ਸੀ ਝੀਲ।